ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਅੱਜ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਹਿਬ।
ਹੋ ਠੀਕ ਹੋ? ਵਧੀਆ।
ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਡਾਕਟਰ ਸਾਹਿਬ ਬੱਬੂ ਹੈ ਜੀ, ਪਿੰਡ ਸਲਾਬਤਪੁਰਾ ਜੀ, ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈ ਜਾਂਦਾ ਜੀ।
ਜ਼ਿਲ੍ਹਾ ਬਾਈ? ਨੇੜੇ ਪਿੰਡ ਬਾਈ?
ਨੇੜੇ ਆਪਣੇ ਭਦੌੜ ਰਹਿ ਗਿਆ ਜੀ, ਭਗਤਾ ਭਾਈ ਰੂਪਾ।
ਮੋਬਾਈਲ ਨੰਬਰ ਬੋਲ।
ਤਿਹੱਤਰ ਚਾਰ ਤਿਹੱਤਰ ਜੀ ਸਤਾਰਾਂ ਤਿੰਨ ਸਤਾਰਾਂ।
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈਠ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਆ ਸੂਈ ਡਾਕਟਰ ਸਾਹਿਬ।
ਕਦੋਂ ਸੂਈ ਹੈ ਬਾਈ?
ਇਹ ਰਾਤ ਦੀ ਸੂਈ ਵੀ ਆ ਜੀ, ਮੰਨ ਕੇ ਦੋ ਢਾਈ ਵਜੇ ਦੀ, ਚਾਰ ਵਜੇ ਦੀ ਜੇਰ ਪੈ ਗਈ ਸੀ ਜੀ।
ਜੇਰ ਬਾਈ ਆ ਰੱਖੀ ਬੈਠਾ ਬੱਠਲ 'ਚ, ਓਕੇ ਆ। ਬੱਚਾ ਕੀ ਦੇਤਾ?
ਬੱਚਾ ਦਿੱਤਾ ਜੀ।
ਬੱਚਾ ਦੇਤਾ, ਠੀਕ ਆ ਬਾਈ। ਕਿੰਨਾ ਕੁ ਬੋਲਾ ਬੋਲਾ ਕੱਢਿਆ ਬਾਈ?
ਬੋਲਾ ਮੰਨ ਕੇ ਚੱਲੋ ਜੀ ਇਹਦਾ ਚਾਰ ਲੀਟਰ ਚੋਤਾ ਜੀ, ਸਾਢੇ ਤਿੰਨ ਚਾਰ ਲੀਟਰ।
ਓਕੇ।
ਤੇ ਉਹ ਆਪਣੇ ਕੋਲੇ ਪਿਆ, ਕਿਸੇ ਭੈਣ ਭਰਾ ਨੇ ਦੇਖਣਾ ਵੀ ਦੇਖ ਸਕਦਾ। ਇੱਕ ਤਾਂ ਗੱਲ ਕਹਿਣ ਵਾਲੀ ਹੁੰਦੀ, ਕਹਿਣ ਵਾਲੀ ਗੱਲ ਨਹੀਂ।
ਠੀਕ ਆ।
ਚੋਈ ਵੀ ਆ ਬੈੜ, ਉਹ ਨਹੀਂ ਕੋਈ ਗੱਲ।
ਹੂੰ, ਠੀਕ ਆ ਬਾਈ।
ਹਾਂਜੀ।
ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਤੀ ਦੇ ਥਣ। ਚਵਾਈ ਕਿਵੇਂ ਆ?
ਚਵਾਈ ਤਾਂ ਬਾਹਲੀ ਚੰਗੀ ਡਾਕਟਰ ਸਾਹਿਬ, ਹਾਂ, ਕੋਈ ਔਲ ਨਹੀਂ ਸ਼ੌਲ ਨਹੀਂ, ਕੁਛ ਨਹੀਂ ਜੀ।
ਇੱਕ ਨੰਬਰ। ਮੂਹਰੋਂ ਲੇਵਾ ਦੇਖੋ,
ਮੂਹਰੋਂ ਜਿੰਨਾ ਮੂਹਰੇ ਜੀ ਉਨਾ ਹੀ ਮਗਰ।
ਹਾਂ, ਕਮਾਲ ਦਾ ਲੇਵਾ ਕਰਮ ਵਾਲੀ ਨੇ ਤਿਆਰ ਕਰਿਆ, ਨਾੜਾਂ ਨੂੜਾਂ ਫੁੱਲ ਚੰਗੀਆਂ, ਸੂਈ ਸਵਾਈ ਆ, ਬੱਚਾ ਕਰਮ ਵਾਲੀ ਨੇ ਬੱਚਾ ਦੇਤਾ। ਤੇ ਕੱਦ ਬਰੀਟ ਗਰਮੀਆਂ ਦਾ ਤੋਹਫਾ,
ਐਚ ਐਫ ਤੇ ਜਰਸੀ ਦਾ ਮਿਕਸ ਆ ਜੀ ਇਹ।
ਹਾਂ, ਫੈਂਟ ਫੁੱਲ ਆਊ, ਫੈਂਟ ਫੁੱਲ ਆਊ।
ਫੈਂਟ ਫੁੱਲ ਆਊ ਜੀ,
ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਹੈ, ਸਨੱਖ ਪੁਣਾ ਫੁੱਲ ਆ ਬੈੜ ਦੇ ਵਿੱਚ। ਗਰਮੀਆਂ ਦਾ ਪੀਸ ਆ, ਗਰਮੀ ਨਹੀਂ ਮੰਨਦੀ ਹੂੰ, ਸਹੀ ਹੈ।
ਨਾ ਨਾ, ਗਰਮੀ ਨਹੀਂ ਮੰਨਦੀ ਡਾਕਟਰ ਸਾਹਿਬ।
ਤੋਰਾ ਚੈੱਕ ਕਰੋ, ਬਰੀਡ ਚੈੱਕ ਕਰੋ ਬਈ, ਕੀ ਬਾਤ ਆ। ਬਾਕੀ ਠੰਡੀ ਫੁੱਲ ਆ,
ਠੰਡੀ ਬਹੁਤ ਜ਼ਿਆਦਾ ਜੀ, ਆਪਾਂ ਹੱਥ ਫੇਰ ਕੇ ਦਿਖਾ ਦਿੰਨੇ ਆ।
ਹੂੰ, ਤੋਰਾ ਤੇ ਬਰੀਡ ਚੈੱਕ ਕਰ ਲਓ, ਥਣ ਇੱਕ ਨੰਬਰ ਲੱਗਿਆ, ਗੁਲਾਬੀ ਥਾਣਾ, ਮੁੱਠੀ ਵਾਲਾ ਥਾਣਾ ਬਈ, ਕੀ ਬਾਤ ਆ।
ਨਾ ਪੁੱਤ ਰੁਕ ਜਾ ਓਏ,
ਲੈ ਜਿਵੇਂ ਮਰਜੀ ਜਿੱਥੇ ਮਰਜੀ ਖੜਾ ਲਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਨਾ ਪੁੱਤ, ਨਾ। ਐਂ ਬੈਠੇ ਰਹੋ।
ਕੀ ਬਾਤ ਆ, ਠੰਡੀ ਸੀਲ ਆ।
ਮੈਂ ਕਿਹਾ ਬਾਹਲੀ ਜ਼ਿਆਦਾ ਜੀ।
ਹੂੰ, ਜਿਵੇਂ ਮਰਜੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਬਰੀਕੀ ਵਾਲੀ ਆ ਜੀ, ਉਹ ਨਹੀਂ ਕੋਈ ਗੱਲ।
ਸਹੀ ਗੱਲ ਆ ਬਾਈ।
ਤੇ ਕੁਆਲਿਟੀ ਦਿਖਾ ਦਿਓ ਕਿੰਨੀ ਜ਼ਿਆਦਾ।
ਫੇਸ ਬੜਾ ਪਿਆਰਾ। ਤੇ ਮੁੱਲ ਵੀਰੇ ਜਾਇਜ਼?
ਮੁੱਲ ਡਾਕਟਰ ਸਾਹਿਬ ਕੋਈ ਸੱਠ ਨਹੀਂ, ਕੋਈ ਪੈਂਹਠ ਨਹੀਂ ਜੀ।
ਹੂੰ,
ਇਹ ਸਾਢੇ ਤਰਵੰਜਾ ਹਜ਼ਾਰ ਦੀ ਬੱਚੀ ਦੇ ਦਿਆਂਗੇ।
ਚੱਕ ਬਾਈ, ਕੋਈ ਸੱਠ ਨਹੀਂ ਪੈਂਹਠ ਨਹੀਂ, ਸਾਢੇ ਤਰਵੰਜਾ ਹਜ਼ਾਰ ਦੀ ਵੈੜ ਬਾਈਆਂ ਨਾਲ ਦੇ ਦਿਆਂਗੇ। ਸੂਈ ਸਵਾਈ ਲੇਵਾ ਚੰਗਾ, ਥਣ ਬਹੁਤ ਚੰਗਾ, ਗੁਲਾਬੀ ਥਾਣਾ, ਮੁੱਠੀ।
ਬਾਕੀ ਆਪਾਂ ਧਾਰਾ ਮਾਰ ਕੇ ਦਿਖਾ ਦਿੰਨੇ ਜੀ।
ਧਾਰਾਂ ਵੀ ਬਾਈ ਕਹਿੰਦਾ ਕੋਈ ਚੱਕਰ ਨਹੀਂ, ਮਾਰ ਹੀ ਦਿੰਦੇ ਆ। ਬੈਠ ਚੰਗੀ ਹੈ, ਗਰਮੀਆਂ ਦਾ ਤੋਹਫਾ।
ਗਰਮੀਆਂ ਦਾ ਤੋਹਫਾ ਜੀ, ਠੰਡੀ ਸੀਲ ਆ ਬਾਕੀ।
ਗਰਮੀ ਗੁਰਮੀ ਨਹੀਂ ਮੰਨਦੀ, ਫੁੱਲ ਆਊ ਕਰਮ।
ਗਰਮੀ ਨਹੀਂ ਮੰਨਦੀ, ਹਾਂਜੀ।
ਬਾਕੀ ਧਾਰਾਂ ਮਾਰ ਦਿੰਨੇ ਬਾਈ। ਠੰਡੀ ਤਾਂ ਫੁੱਲ ਆ ਹਨਾ?
ਫੁੱਲ ਠੰਡੀ, ਮੈਂ ਨਿਆਣਾ ਲਿਆ।
ਜਿਵੇਂ ਮਰਜੀ ਬੈਠਾ ਰਹੀਂ, ਕੋਈ ਚੱਕਰ ਹੀ ਨਹੀਂ ਬਾਈ ਕਹਿੰਦਾ।
ਨਿਆਣਾ ਲੈ ਗਈ,
ਨਿਆਣਾ ਲਓ,
ਜਿਵੇਂ ਮਰਜੀ ਨਿਆਣਾ ਨੂੰ ਨਾ ਪਾਈ,
ਜਿਵੇਂ ਮਰਜੀ ਨਿਆਣਾ ਪਾਲਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਕੀ ਬਾਤ ਆ ਬਾਈ।
ਛੱਡ ਓਏ ਪੁੱਤ, ਆ ਫੜ ਦੇਣਾ।
ਐ ਲੱਤਾਂ ਛੜਾਂ ਵਾਲਾ ਕੰਮ ਨਹੀਂ ਜੀ ਵੀ ਐਵੇਂ ਲੱਤ ਛੱਡ ਜੀ ਕਰੀ ਜਾਊ।
ਹੂੰ ਨਾ ਨਾ, ਠੰਡੀ ਦਾ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੇ।
ਹਾਂ, ਫੁੱਲ ਠੰਡੀ। ਤੇ ਚਵਾਈ ਤਾਂ ਲੱਖ ਰੁਪਏ ਵਾਲੀ ਨੂੰ ਵੀ ਨਹੀਂ ਲੱਗਦੀ, ਇੰਨੀ ਚੰਗੀ ਚਵਾਈ।
ਓਕੇ।
ਨਾ ਬੱਤੋਈ ਖੜ ਜਾ, ਥਣ ਥਣ ਕਿੰਨਾ ਚੰਗਾ ਕੱਢੇ।
ਥਣ ਦੇਖ ਲੈ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਗੁਲਾਬੀ ਥਣ। ਬਾਕੀ ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਲੈ ਬਈ।
ਲਓ ਜੀ।
ਚਵਾਈ ਚੈੱਕ ਕਰਿਓ, ਕਿਆ ਬਾਤ ਆ, ਬੜਾ ਚੰਗਾ ਚੋਣਾ ਹਨਾ।
ਬਾਹਲਾ ਚੰਗਾ ਜੀ ਡਾਕਟਰ ਸਾਹਿਬ।
ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਚਵਾਈ ਬੜੀ ਚੰਗੀ ਆ।
ਮਾਹੀ ਲੱਤ ਨਹੀਂ ਚੱਕਦੀ। ਬਾਹਲੀ ਚੰਗੀ ਚਵਾਈ ਹੈ ਜੀ।
ਮਗਰਲੇ ਥਣਾਂ ਦੀ ਦੇਖੋ ਲੈ ਬਈ, ਕਿਆ ਬਾਤ, ਬੜੀ ਚੰਗੀ ਚਵਾਈ ਆ ਨਾ।
ਬਾਹਲੀ ਨਹੀਂ ਚੰਗੀ ਦਾ ਕਿੰਨਾ ਕੁ ਕਿੰਨੀਆਂ ਕੁ ਧਾਰਾਂ ਮਾਰੀਆਂ ਆਪਾਂ?
ਮੋਟਾ ਮੋਟਾ ਚੋਣਾ। ਹਾਂ, ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖੋ ਲੈ ਦੁੱਧ ਜਾਂਦਾ, ਕਿਆ ਬਾਤ ਆ ਬਈ। ਬਾਹਲੀ ਠੰਡੀ ਆ ਕਰਮ ਵਾਲੀ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਕਿਸੇ ਵੀਰ ਨੂੰ ਵੈੜ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।